ਲੋ ਮਿੱਤਰੋ, ਅਸੀਂ ਆਏ ਅੱਜ ਬਿੱਲੇ, ਸਾਨੂੰ ਬਹੁਤ ਵਧੀਆ ਲੱਗੀ ਬਿੱਲੀ। ਆ ਦੇਖੋ ਬਿੱਲੀ, ਦੇਖੋ ਕਿੰਨੀ ਘੈਂਟ ਆ। ਭਾਜੀ ਦਿਖਾਇਓ ਕੋਲ ਆ ਕੈਮਰੇ ਦੇ ਬਿੱਲੀ। ਬਿੱਲੀ ਮਾਣੋ ਬਿੱਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸਾਡੇ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਬੈਲ ਆਈਕਨ ਪਰ ਪ੍ਰੈਸ ਕਰੋ। ਸਾਡੇ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਆ ਆਪਣੇ ਕੰਮ ਲਈ। ਹਾਂਜੀ, ਸਾਡੇ ਵਲੌਗ ਦੇ ਨਾਲ ਬਣੇ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੇ ਰਾਤ ਚੌਗਣੀ ਤਰੱਕੀ ਬਖਸ਼ੇ।
ਹਾਂ ਨਾ, ਅੱਜ ਕਿੱਥੇ ਜਾਣਾ ਬੱਚਾ? ਅੱਜ ਕਿੱਥੇ ਜਾਣਾ? ਸਤਿ ਸ੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਲੋ ਮਿੱਤਰੋ, ਆਪਾਂ ਚੱਲੇ ਆ ਹੁਣ ਕੋਮਲ ਦਾ ਸਰਟੀਫਿਕੇਟ ਬਣਾਉਣ ਚੱਲੇ ਆ ਤੇ ਕਾਲਜ ਵਿੱਚ ਕੋਮਲ ਦੀ ਆਪਾਂ ਐਡਮਿਸ਼ਨ ਕਰਾਤੀ ਤੇ ਇੱਕ ਕਾਗਜ਼ ਪਿੱਛੇ ਕੰਮ ਖੜਾ ਹੈ। ਪੰਦਰਾਂ ਦਿਨ ਹੋ ਗਏ ਆਪਾਂ ਨੂੰ ਘੁੰਮਦੇ ਨੂੰ, ਆਪਾਂ ਨੇ ਬਣਾਈ ਨਹੀਂ ਵੀਡੀਓ, ਆਪਾਂ ਉਲਝੇ ਵੇ ਤੇ ਜ਼ਿਆਦਾ। ਤੇ ਅੱਜ ਆਪਾਂ ਨੂੰ ਛੁੱਟੀ, ਆਪਾਂ ਚੱਲੇ ਆ ਹੁਣ। ਬਣੇ ਰਹੋ ਸਾਰੇ ਜਣੇ ਬਲੌਗ ਨਾਲ।
ਹਾਂਜੀ ਗਾਇਜ਼, ਆ ਦੇਖੋ ਹੁਣ ਅਸੀਂ ਆਪਣਾ ਪਿੰਡ ਟੱਪਿਆ ਏ। ਆ ਦੇਖੋ ਵਿਊ, ਅੱਜ ਮੀਂਹ ਬਾਰਿਸ਼ ਹੋਈ ਬਹੁਤ ਜ਼ਿਆਦਾ, ਵਿਊ ਦੇਖ ਲਓ।
ਮੀਂਹ ਨੇ ਸਾਰਿਆਂ ਦਿਹਾੜੀਆਂ ਭੰਨਤੀਆਂ ਅੱਜ। ਇਹ ਤਾਂ ਪੈਣਾ ਇੱਕ ਵਾਰੀ ਪੈ ਜਾਵੇ ਨਾ ਬਾਰ ਬਾਰ ਹਨਾ।
ਪਰ ਏਦਾਂ ਹੁਣ ਗਰਮੀ ਥੋੜੀ ਘੱਟ ਗਈ ਆ ਮੀਂਹ ਤੇ ਠੰਡਾ ਮੌਸਮ ਹੋ
ਕੱਲ ਵੀ ਵਧੀਆ ਪੈ ਗਿਆ ਟਾਈਮ। ਹੂੰ
ਹਜੇ ਵੀ ਥੋੜਾ ਥੋੜਾ ਮੀਂਹ ਪੈ ਰਿਹਾ ਏ। ਹਾਂਜੀ, ਸਾਡੇ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਅਸੀਂ ਪਿੰਡ ਟੱਪਿਆ ਏ।
ਵਾਹਿਗੁਰੂ ਕਹਿਣਾ।
ਦੇਖੋ ਮਾਹੌਲ ਟੱਪ ਗਏ।
ਸਾਡੇ ਤਾਂ ਅੱਡੇ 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 'ਤੇ ਕਮਰਾ ਵੀ ਨਹੀਂ ਬਣਾਇਆ, ਮੀਂਹ ਤੇ ਖੜਦੇ ਆ। ਟੈਂਪੂ ਆ ਚੜ੍ਹ ਜਾ, ਟੈਂਪੂ ਨੂੰ ਚੜ੍ਹ ਜਾ, ਚੜ੍ਹ ਜਾ ਟੈਂਪੂ ਨੂੰ।
ਨੋ ਨੋ ਨੋ,
ਆ ਜਾ। ਲੋ ਜੀ, ਇੱਧਰ ਵੀ ਲੱਗ ਧਾਨ ਲੱਗਣਾ, ਪਾਣੀ ਖੜ ਗਿਆ ਜੀ ਤਾਂ ਆ ਗਿਆ। ਲੈ ਟ੍ਰੈਫਿਕ ਦੇਖ ਲਓ, ਲੋਕ ਸਾਰੇ ਜਾ ਰਹੇ ਆ ਹੁਣ।
ਅੱਜ ਸਾਰੇ ਲੇਟ ਹੋਏ ਪਏ ਮੀਂਹ ਕਰਕੇ ਕੰਮਾਂ ਕਾਰਾਂ ਨੂੰ।
ਦੁਕਾਨ ਵੀ ਆ ਗਈ ਆਪਣੀ, ਜਿੱਥੇ ਗੱਡੀ ਖੜੀ ਆ, ਉੱਥੇ ਆਪਣੀ ਦੁਕਾਨ ਵੀ ਆ। ਯਾਰ ਬਸ ਬੰਦ ਕਰ ਦੇ,
ਆ ਅਮਨ ਦੀ ਸ਼ੌਪ ਹੈ ਜੀ।
ਦੁਕਾਨ ਬੰਦ ਆ। ਓਕੇ। ਹੂੰ ਆ ਇੱਧਰ ਪਾਣੀ ਕਿੰਨਾ ਖੜਾ ਇੱਧਰ, ਪਾਣੀ ਪਾਣੀ ਕਿੰਨਾ ਖੜਾ ਕਿੱਧਰ ਇੱਧਰ ਬੰਦ ਕਰ ਦੇ।
ਖਾਸਾ ਫੁੱਲ ਪਾਣੀ ਚੱਲਦਾ ਕਿਸੇ ਟਾਈਮ ਇੱਧਰ ਆ ਨਾ। ਲੋ ਮਿੱਤਰੋ, ਅਸੀਂ ਆਏ ਅੱਜ ਬਿੱਲੇ, ਸਾਨੂੰ ਬਹੁਤ ਵਧੀਆ ਲੱਗੀ ਬਿੱਲੀ। ਆ ਦੇਖੋ ਬਿੱਲੀ, ਦੇਖੋ ਕਿੰਨੀ ਘੈਂਟ ਆ। ਭਾਜੀ ਦਿਖਾਇਓ ਕੋਲ ਆ ਕੇ ਮਾੜਾ ਜਿਹਾ ਬਿੱਲੀ। ਬਿੱਲੀ ਮਾਣੋ, ਬਿੱਲੀ ਬੜੀ ਘੈਂਟ ਬਿੱਲੀ ਆ ਦੇਖੋ ਜੀ। ਅਸੀਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ, ਤੇ ਜੇ ਆਰ ਹੋਟਲ ਵਾਲਿਆਂ ਨੇ ਰੱਖੀ ਵੀ ਆ ਤੇ ਬਹੁਤ ਘੈਂਟ ਆ ਬਾਈ। ਦੇਖੋ ਦੋ ਚਾਰ ਫੋਟੋਆਂ ਵੀ ਖਿੱਚ ਲਈਆਂ, ਆਪਾਂ ਨੂੰ ਵਧੀਆ ਲੱਗੀ ਬਿੱਲੀ। ਮਾਣੋ ਅੱਖਾਂ ਕਿੰਨੀਆਂ ਸੋਹਣੀਆਂ ਨਾ ਬਾਈ। ਹਾਂਜੀ
ਹਾਂਜੀ,
ਲੈ ਕੇ ਜਾਣੀ ਹੈ ਕੋਮਲ
ਲੈ ਚਲੋ। ਕਿੰਨੀ ਕਿਊਟ ਨਾ ਚੂ, ਕਿਊਟ ਹੈ।
ਉਹਨਾਂ ਨੇ ਕਿੱਥੇ
ਹਾਂ, ਲੈ ਚਲੀਏ, ਹੱਥ ਲਾ ਕੇ ਦੇ ਦੇ।
ਹੱਥ ਲਾ ਦੇਣਾ ਜੂ, ਹੱਥ ਦੇਖ, ਹੱਥ ਲਾ ਕੇ, ਹੱਥ ਦੇਖ ਦੇਖ। ਅਰੇ ਲੈਣੀ ਹੈ, ਲੈਣੀ ਹੈ, ਲੈਣੀ ਹੈ ਵੀ ਨਹੀਂ ਨਹੀਂ ਵੱਢਦਾ ਕਰਦਾਂ ਦੀ ਨਹੀਂ।
ਕੀ ਬਾਤ ਵੇ ਲਿਆ। ਨੋ ਨੋ
ਆ ਦੇ ਕਿੰਨਾ ਨਹੀਂ ਕਿ ਹੈਲੋ ਗਾਇਸ, ਤੇ ਸਾਰੇ ਜਣੇ ਬਿੱਲੀ ਨੂੰ ਦੇਖੋ ਕਦੇ ਹੈਲੋ ਗਾਇਸ,
ਨਾ ਨਾ ਜੀ, ਸਾਡਾ ਵਲੌਗ ਦੇਖੋ, ਚੈੱਕ ਕਰੋ, ਕੈਟ ਕਿੰਨੀ ਸੋਹਣੀ ਹੈ।
ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆ ਦੇਖੋ ਬਿੱਲੀ ਕਿੰਨੀ ਘੈਂਟ, ਸਾਰੇ ਜਣੇ ਆਓ ਇੱਥੇ ਵੀਡੀਓ ਬਣਾਉਣਾ।
ਇਹ ਚੱਲੀ ਹੁਣ ਆਪਣੇ ਘਰ ਨੂੰ,
ਇਹਨੂੰ ਭੇਜਣਾ ਹੁਣ ਆਪਣੇ ਬਿੱਲੀ ਨੇ ਘਰ ਨੂੰ।
ਘਰ ਨੂੰ ਚੱਲੀ।
ਛੱਡ ਛੱਡਦੀ ਹੈ ਬਾਈ ਬਿੱਲੀ, ਛੱਡ ਦੋ ਬਿੱਲੀ ਬਾਈ ਕਹਿੰਦਾ। ਤੇ ਆ ਦੇਖੋ ਬਾਈ ਨੇ ਵਿਚਾਰੇ ਨੂੰ ਕਿਹਾ ਇੱਕ ਵਾਰੀ, ਬਾਈ ਨੇ ਇੱਕ ਵਾਰੀ ਉਹ ਦੇਤੀ।
पालक पे है।
ਸਾਨੂੰ ਵੀ ਦਵਾ ਦਿਓ ਏਦਾਂ ਦੀ।
ਕਿੰਨੇ ਦੀ ਕਿੰਨੇ ਲੈ ਕੇ ਆਇਆ ਬਾਈ ਇਹ?
सतारह हजार रुपये दे।
ਸਤਾਰਾਂ ਹਜ਼ਾਰ ਦੀ ਲੈ ਕੇ ਆਇਆ ਬਾਈ ਕਹਿੰਦਾ। ਚੀਜ਼ ਵਧੀਆ ਨਾ ਬਾਈ।
ने, नेट ने सारा चीज आता है, नेट से अच्छे से ऑनलाइन मंगाता खाना है।
ਅੱਛਾ, ਖਾਣਾ ਆਨਲਾਈਨ ਆਉਂਦਾ ਇਹਦਾ। ਪਿਆਰੀ ਵੀ ਬਹੁਤ ਆ ਬਾਈ ਇਹ। ਦੇਖ ਨਾ ਲਿਟਣ ਲੱਗੀ, ਦੇਖ ਅੱਜ ਦੇਖ ਇੱਧਰ। ਹਾਂ ਹਾਂ ਹੂੰ, ਕਿੰਨੀ ਪਿਆਰੀ ਆ ਨਾ।
ਲੀਟਣ ਲੱਗ ਗਿਆ ਹੁਣ ਤੂੰ, ਹੈਂ? ਲੀਟਣ ਲੱਗ ਗਿਆ ਹੁਣ ਤੂੰ। ਚੱਲੀਏ ਘਰ ਨੂੰ? ਹਾਂ।
ਆਨਲਾਈਨ ਸਮਾਨ ਆਉਂਦਾ ਸਾਰਾ, ਸਾਰਾ ਸਮਾਨ ਆਨਲਾਈਨ ਆਉਂਦਾ। ਦੇਖ ਮਸਤ ਹੋ ਗਈ ਹੁਣ, ਮੌਸਮ ਠੰਡਾ ਹੋ ਗਿਆ ਨਾ।
ਹੂੰ।
ਆ ਦੇਖ ਮੌਸਮ ਠੰਡਾ ਹੋ ਗਿਆ।
आजा।
ਹੋਰ ਕੁਝ ਵੀ ਰੱਖਿਆ ਹੋਇਆ ਬਾਈ ਇਹਨਾਂ ਨੇ?
नहीं, बस स्कूटरी एक है, फटो की।
ਇੱਕ ਸਕੂਟਰ ਆ ਰੱਖ ਲਵੇ ਲਿਆ ਕੇ ਉਰੇ, ਬੜੀਆ ਵਧੀਆ ਲੱਗਣਾ ਹੈ ਸਮਾਨ ਇੱਥੇ ਲਾ ਲਵੇ।
ठंडा मौसम जैसे फूल उल लगाता ना, इस साइड में रहता था फूल।
ਆ ਚਲੋ ਬਾਈ ਮਿਲਦੇ ਆਪਾਂ ਘਰਾਂ ਜਾ ਕੇ ਸਾਰੇ ਜਣੇ। ਬਲੌਗ ਨੂੰ ਪਿਆਰ ਦਿਓ ਸਾਰੇ ਜਣੇ। ਤੇ ਬਿੱਲੀ ਚੰਗੀ ਲੱਗੀ ਤੁਸੀਂ ਜਰੂਰ ਆ ਕੇ ਦੇਖਿਓ। ਆਓ ਦਿਖਾ ਦੇ ਬਾਈ ਹੋਟਲ ਬਾਈ ਨਾ ਆ ਜਾ ਕੌਣ ਇੱਧਰ। ਆਪਾਂ ਤਾਂ ਮੂਹਰੇ ਲਾ ਸਟੈਂਡ ਸਟੂਡ ਹੈ ਨਹੀਂ ਤਾਂ ਆਪਣੇ ਮੂਹਰੇ ਖੜਾ ਲਿਆ ਲਿਆ ਕੇ ਮੋਟਰਸਾਈਕਲ। ਸਟੈਂਡ ਸਟੂਡ ਹੈ ਨਹੀਂ ਤਾਂ ਆਪਣੇ ਮੂਹਰੇ ਲਿਆ ਕੇ ਖੜਾ ਲਿਆ। ਚੱਲੀਏ ਫਿਰ ਕੋਮਲ ਘਰ ਨੂੰ।
ਚਲੋ।
ਚਲੋ ਮਿਲਦੇ ਜੀ ਘਰਾਂ ਜਾ ਕੇ।